ਅੱਜ ਗੱਲ ਸੁਣਾਉਂਗਾ ਤੁਹਾਨੂੰ ਭਗਤ ਨਾਮਦੇਵ ਜੀ ਦੀ, ਜਿਹਦੇ ਤੋਂ ਬਹੁਤ ਸਾਰੇ ਲੋਕਾਂ ਦੇ ਸਵਾਲਾਂ ਦਾ ਆਨਸਰ ਵੀ ਉਹਨੂੰ ਮਿਲੇਗਾ ਤੇ ਉਸ ਦਾ ਸੋਲੂਸ਼ਨ ਵੀ ਮਿਲੇਗਾ। ਜਦੋਂ ਭਗਤ ਨਾਮਦੇਵ ਜੀ ਨੂੰ ਰਾਜੇ ਨੇ ਬੁਲਾਇਆ ਤੇ ਉਹਨਾਂ ਨੂੰ ਕਿਹਾ ਸੀ ਨਾ ਕਿ ਇਹ ਜਿਹੜੀ ਮਰੀ ਹੋਈ ਗਾਂ ਆ, ਇਸ ਨੂੰ ਜਿੰਦਾ ਕਰ ਦੇ। ਤੇ ਭਗਤ ਨਾਮਦੇਵ ਜੀ ਨੇ ਕਿਹਾ ਸੀ ਕਿ ਨਹੀਂ, ਇਹ ਮੇਰੇ ਵੱਸ ਦੇ ਵਿੱਚ ਹੀ ਨਹੀਂ ਹੈ, ਇਹ ਤਾਂ ਪਰਮੇਸ਼ਰ ਦੀ ਮਰਜ਼ੀ ਹੈ, ਕਿਉਂਕਿ ਜਿਵਾਲਣ ਵਾਲਾ ਮਾਰਨ ਵਾਲਾ ਉਹ ਆਪ ਹੈ। ਤੇ ਉਸਨੇ ਕਿਹਾ ਕਿ ਨਾਮਦੇਵ, ਤੈਨੂੰ ਅਸੀਂ ਮਾਰ ਦਿਆਂਗੇ। ਤੇ ਅੱਗੋਂ ਜਿਹੜੇ ਨਾਮਦੇਵ ਜੀ ਦੀ ਮਾਂ ਹੈ ਨਾ, ਉਹਨਾਂ ਨੇ ਕਿਹਾ ਸੀਗਾ ਕਿ ਨਹੀਂ, ਇਹ ਮੇਰਾ ਬੱਚਾ, ਜੋ ਤੁਸੀਂ ਕਹੋਗੇ ਉਹੀ ਕਰੇਗਾ। ਤੇ ਭਗਤ ਨਾਮਦੇਵ ਜੀ ਵੀ ਅੱਗੋਂ ਅੜ ਗਏ, ਕਹਿੰਦੇ ਕਿ ਨਾ ਨਾ ਹੋ ਤੇਰਾ ਪੁੰਗੜਾ, ਨਾ ਤੂੰ ਮੇਰੀ ਮਾਂ ਹੈ। ਕਹਿੰਦੇ ਨਾ ਤੇ ਮੈਂ ਤੇਰਾ ਬੱਚਾ ਆ ਤੇ ਨਾ ਤੂੰ ਮੇਰੀ ਮਾਂ ਆ। ਉਹਨਾਂ ਨੇ ਇਹ ਗੱਲ ਆਪਣੀ ਸਗੀ ਮਾਂ ਨੂੰ ਕਿਉਂ ਕਹੀ? ਉਹਨਾਂ ਨੇ ਇਸ ਕਰਕੇ ਕਹੀ ਕਿਉਂਕਿ ਗੱਲ ਇੱਥੇ ਪਰਮੇਸ਼ਰ ਦੀ ਸੀਗੀ। ਹੁਣ ਇਸ ਗੱਲ ਨੂੰ ਆਪਾਂ ਸਮਝੀਏ। ਦੇਖੋ, ਬਹੁਤ ਸਾਰੇ ਜੀਵ ਇਹੋ ਜਿਹੇ ਨੇ ਜੋ ਗੁਰਬਾਣੀ ਨਾਲ ਜੁੜ ਗਏ ਨੇ, ਗੁਰਬਾਣੀ ਨੂੰ ਪੜ੍ਹ ਰਹੇ ਨੇ, ਵਿਚਾਰ ਰਹੇ ਨੇ, ਤੇ ਉਹਨਾਂ ਨੂੰ ਸਮਝ ਆ ਰਿਹਾ ਕਿ ਇਹ ਕਰਮਕਾਂਡ ਕੀ ਹੈ ਤੇ ਕਰਮਕਾਂਡ ਕਰਨ ਦੇ ਨਾਲ ਸਾਡਾ ਕੋਈ ਭਲਾ ਨਹੀਂ ਹੋਣਾ, ਨਾ ਹੀ ਸਾਡੀ ਮੁਕਤੀ ਹੋ ਸਕਦੀ ਹੈ, ਨਾ ਹੀ ਕਲਯੁਗ ਦੇ ਵਿੱਚ ਇਸ ਕਰਮਕਾਂਡ ਦਾ ਕੋਈ ਵੀ ਸਾਨੂੰ ਫਲ ਪ੍ਰਾਪਤ ਹੋਣਾ ਆ। ਤੇ ਉਹ ਜੀਵ ਇਹ ਕੀ ਕਰਦੇ ਨੇ ਕਿ ਉਹਨਾਂ ਦੇ ਘਰੇ ਮੰਨ ਲਓ ਕਿਸੇ ਨੇ ਵੱਡੇ ਵਡੇਰਿਆਂ ਦੀ ਕੋਈ ਜਗ੍ਹਾ ਬਣਾਈ ਹੋਈ ਹੈ, ਸਮਾਧੀ ਬਣਾਈ ਹੋਈ ਹੈ, ਹਨਾ, ਕੋਈ ਮੰਦਿਰ ਬਣਾਇਆ, ਉੱਥੇ ਜੋਤਾਂ ਜਗਾਣੀਆਂ ਜਾਂ ਕੁਛ ਨਾ ਕੁਛ ਕਰਮ ਕਾਂਡ ਕਰਨਾ, ਕਿਤੇ ਕਬਰਾਂ ਤੇ ਜਾ ਕੇ ਮੱਥੇ ਟੇਕਣੇ, ਵੱਡ ਵਡੇਰਿਆਂ ਦੇ ਚਾਦਰਾਂ ਚੂਦਰਾਂ ਚੜਾਉਣੀਆਂ। ਉਹ ਜੀਵ ਫਿਰ ਮਨਾ ਕਰ ਜਾਂਦੇ ਆ, ਕਹਿੰਦੇ ਅਸੀਂ ਨਹੀਂ ਕਰਾਂਗੇ। ਤੇ ਘਰ ਦੇ ਹੋ ਜਾਂਦੇ ਆ ਨਾਰਾਜ਼। ਫਿਰ ਘਰ ਦੇ ਵਿੱਚ ਕੋਈ ਵੀ ਘਾਟਾ ਪੈ ਜਾਏ, ਕਿਸੇ ਤਰੀਕੇ ਦੀ ਕੋਈ ਪ੍ਰੋਬਲਮ ਆ ਜਾਏ, ਤਾਂ ਸਭ ਕੁਝ ਉਸ ਬੰਦੇ ਦੇ ਮੱਥੇ ਮੜ ਦਿੰਦੇ ਆ ਜੋ ਪਰਮੇਸ਼ਰ ਨਾਲ ਜੁੜਨਾ ਚਾਹ ਰਿਹਾ, ਜਿਸ ਨੂੰ ਇਹ ਸੋਝੀ ਆ ਗਈ ਕਿ ਸਭ ਕਰਮ ਕਾਂਡ ਹੈ। ਬਹੁਤ ਸੌਖਾ ਹੁੰਦਾ ਹੈ ਨਾ ਇਹ ਕੰਮ ਕਰਨਾ। ਫਿਰ ਉਹ ਜੀਵ ਕੀ ਕਰੇ? ਦੇਖੋ, ਹੁਣ ਗੱਲ ਇੱਥੇ ਅਸੀਂ ਸਮਝਣੀ ਹੈ ਭਗਤ ਨਾਮਦੇਵ ਜੀ ਦੀ ਇਸ ਜਿਹੜੀ ਜੀਵਨੀ ਹੈ, ਉਸ ਤੋਂ ਆਪਾਂ ਇਹ ਸਿੱਖ ਲੈਣੀ ਕਿ ਜਿੱਥੇ ਗੱਲ ਪਰਮੇਸ਼ਰ ਦੀ ਆਏ, ਦੇਖੋ ਉੱਥੇ ਅੜਨਾ ਜ਼ਰੂਰੀ ਹੈ। ਕਿਉਂ? ਕਿਉਂਕਿ ਇੱਥੇ ਜਿਹੜਾ ਮਸਲਾ ਆ ਉਹ ਸਾਡੇ ਜੀਵਨ ਦਾ ਆ, ਇਹ ਅਨਮੁੱਲਾ ਜੀਵਨ ਹੈ, ਬਾਰ-ਬਾਰ ਨਹੀਂ ਮਿਲਣਾ। ਤੇ ਇੱਥੇ ਅਸੀਂ ਅੜ ਜਾਣਾ ਆ ਕਿ ਨਹੀਂ, ਆਪਾਂ ਇਹ ਕਰਮ ਕਾਂਡ ਨਹੀਂ ਕਰਨਾ, ਅਸੀਂ ਕੇਵਲ ਪਰਮੇਸ਼ਰ ਨੂੰ ਧਿਆਉਣਾ ਆ, ਇਹ ਕਰਮ ਕਾਂਡ ਅਸੀਂ ਨਹੀਂ ਕਰ ਸਕਦੇ। ਹਾਂ, ਤੁਸੀਂ ਆਪਣਾ ਜੀਵਨ ਬਰਬਾਦ ਕਰਨਾ ਤੇ ਬੇਸ਼ੱਕ ਕਰੋ। ਜਿੱਥੇ ਗੱਲ ਆਏ ਪਰਿਵਾਰ ਦੀ, ਦੁੱਖ ਸੁੱਖ ਦੀ, ਉੱਥੇ ਅਸੀਂ ਸਾਂਝ ਪਾਉਣੀ ਹੁੰਦੀ ਹੈ, ਉੱਥੇ ਆਪਾਂ ਲੜਨਾ ਨਹੀਂ ਹੁੰਦਾ। ਮਾਂ ਪਿਓ ਦੀ ਹੈਲਪ ਵੀ ਕਰਨੀ ਹੈ, ਦਵਾ ਦਾਰੂ ਦੇ ਵਿੱਚ ਵੀ ਉਹਨਾਂ ਦੀ ਸਹਾਇਤਾ ਕਰਨੀ ਹੈ, ਦੁੱਖ ਸੁੱਖ ਦੇ ਵਿੱਚ ਵੀ ਕਰਨੀ ਹੈ, ਪਰ ਜਿੱਥੇ ਗੱਲ ਪਰਮੇਸ਼ਰ ਨੂੰ ਧਿਆਉਣ ਦੀ ਆਏ ਉੱਥੇ ਕੰਪਰੋਮਾਈਜ਼ ਨਹੀਂ ਕਰਨਾ। ਉੱਥੇ ਆਪਾਂ ਗੁਰਬਾਣੀ ਗੁਰੂ ਤੋਂ ਸੇਧ ਲੈਣੀ ਹੈ ਤੇ ਆਪਾਂ ਗੁਰਬਾਣੀ ਨੂੰ ਵਿਚਾਰ ਵਿਚਾਰ ਕੇ ਹੀ ਜੀਵਨ ਦੇ ਵਿੱਚ ਅੱਗੇ ਵਧਣਾ ਹੈ ਤੇ ਉਸ ਪਰਮੇਸ਼ਰ ਤੋਂ ਇਲਾਵਾ ਕਿਸੇ ਹੋਰ ਨੂੰ ਨਹੀਂ ਪੂਜਣਾ, ਨਹੀਂ ਧਿਆਉਣਾ।